ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਸਭ ਤੋਂ ਪਹਿਲਾਂ ਅਸੀਂ ਉਹਨਾਂ ਦਰਸ਼ਕਾਂ ਦਾ ਜਿਹੜੇ ਕਿ ਫੇਸਬੁੱਕ ਤੇ ਲਾਈਵ ਦੇਖ ਰਹੇ ਨੇ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਵੀਰਾਂ ਨੇ ਆਪਣੇ ਫਤਿਹ ਔਰ ਸ਼ੁਭਕਾਮਨਾਵਾਂ ਦਿੱਤੀਆਂ ਨੇ, ਜਿਨ੍ਹਾਂ 'ਚ ਵੀਰ ਦਲਜੀਤ ਸਿੰਘ, ਸਿੰਘ ਬਾਗੀ, ਅਮਰਜੀਤ ਸਿੰਘ ਨੰਦਾ, ਸਰਵਨ ਸਿੰਘ, ਜਮਸ਼ੇਦ ਬੱਟ, ਮਲਕ ਦਾਨਿਸ਼ ਖਾਨ, ਜਮਸ਼ੇਦ ਬੱਟ ਤੇ ਸੀਐਟਲ ਤੋਂ ਸਾਡੇ ਵੀਰ ਸਤਪਾਲ ਸਿੰਘ ਪੁਰੇਵਾਲ ਨੇ। ਅਸੀਂ ਸਭ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ।
ਜੀ।
ਇਸ ਫੇਜ਼ ਦੇ ਵਿੱਚ ਅਸੀਂ ਪਹਿਲੇ ਚ ਗੱਲ ਕੀਤੀ ਹੈ ਸਕਾਟਲੈਂਡ ਦੇ ਦੁਬਾਰਾ ਹੋਣ ਵਾਲੇ ਰੈਫਰੈਂਡਮ ਦੀ, ਜਿਸ ਦੇ ਲਈ ਉਹ ਲੋਕਾਂ ਦਾ ਮੂਡ ਗੌਜ਼ ਕਰ ਰਹੇ ਨੇ।
ਜੀ
ਔਰ ਮੈਂ ਅੱਗੇ ਮੈਂਸ਼ਨ ਕੀਤਾ ਹੋਇਆ ਵੀ ਕੈਨੇਡਾ ਦੇ ਵਿੱਚ ਈਵਨ ਕਿਊਬੈਕ ਦੇ ਮੁੱਦੇ ਤੇ 1980 ਦੇ ਵਿੱਚ ਵੀ ਰੈਫਰੈਂਡਮ ਹੋਇਆ ਸੀ ਔਰ ਫਿਰ 15 ਸਾਲ ਬਾਅਦ 1995 ਚ ਵੀ ਹੋਇਆ।
ਜੀ।
ਹਾਲਾਂਕਿ ਦੋਨੋਂ ਵਾਰ ਲੋਕਾਂ ਨੇ ਇਹੀ ਡਿਸਾਈਡ ਕੀਤਾ ਮੈਜੋਰਟੀ ਨਾਲ ਕਿ ਵੀ ਉਹਨਾਂ ਨੇ ਕੈਨੇਡਾ 'ਚ ਰਹਿਣਾ, ਲੇਕਿਨ ਕਦੇ ਵੀ ਜਦੋਂ ਕੋਈ ਲੋਕ ਆਜ਼ਾਦੀ ਦੇ ਰਸਤੇ ਤੇ ਤੁਰ ਪੈਂਦੇ ਨੇ ਤੇ ਫਿਰ ਕੋਈ ਇੱਕ ਅਟੈਂਪਟ ਆਪਣੇ ਆਪ ਦੇ ਵਿੱਚ ਕਾਫੀ ਨਹੀਂ ਹੁੰਦਾ। ਬਹੁਤ ਵਾਰ ਕਰਨ ਤੋਂ ਬਾਅਦ, ਕਈ ਸਦੀਆਂ ਬਾਅਦ ਵੀ ਤੁਸੀਂ ਫਿਰ ਖਲੋ ਸਕਦੇ ਹੋ, ਜਿਵੇਂ ਸਕਾਟਲੈਂਡ ਦੇ ਲੋਕ ਖਲੋਤੇ ਨੇ।
ਜੀ।
ਔਰ ਉਹਦੇ 'ਚ ਜਿਵੇਂ ਉਹਨਾਂ ਦੀ ਲੀਡਰ ਨੇ, ਬੀਬੀ ਨੇ ਯਾਦ ਕਰਵਾਇਆ ਕਿ ਤੁਹਾਡੇ ਕੋਲ ਆਪਣੀ ਕਿਸਮਤ ਘੜਨ ਦਾ ਹੱਕ ਨਹੀਂ ਹੈ, ਔਰ ਕੀ ਤੁਸੀਂ ਹਮੇਸ਼ਾ ਹੀ ਚਾਹੋਗੇ ਕਿ ਤੁਹਾਡੀ ਕਿਸਮਤ ਦਾ ਫੈਸਲਾ ਕੋਈ ਹੋਰ ਕਰੇ?
ਜੀ।
ਹੁਣ ਭਾਰਤ ਦੇ ਵਿੱਚ ਜਿਹੜੀਆਂ ਸਟੇਟਸ ਨੇ, ਵਰਚੁਅਲੀ ਉਹਨਾਂ ਦੇ ਉਨੇ ਹੱਕ ਵੀ ਨਹੀਂ ਨੇ ਜਿੰਨੇ ਇੱਥੇ ਕਾਉਂਟੀਜ਼ ਦੇ ਨੇ, ਜਾਂ ਜਿਹਨੂੰ ਅਸੀਂ ਈਵਨ ਮਿਊਨਿਸਪਲ ਕਮੇਟੀਜ਼ ਕਹਿ ਸਕਦੇ ਹਾਂ, ਕਿਉਂਕਿ ਇੱਥੇ ਕਾਉਂਟੀ ਆਲਮੋਸਟ ਉਹੀ ਹੈ ਜਿਹਨੂੰ ਅਸੀਂ ਉੱਥੇ ਡਿਸਟ੍ਰਿਕਟ ਕਹਿੰਦੇ ਹਾਂ, ਜ਼ਿਲ੍ਹਾ।
ਜੀ।
ਔਰ ਇੱਥੇ ਈਵਨ ਜੇ ਇੱਕ ਕਾਉਂਟੀ ਦੇ ਕੋਲ ਆਪਣਾ ਪਾਣੀ ਹੈ ਤਾਂ ਉਹਨੇ ਦੂਸਰੇ ਨੂੰ ਚਾਹੀਦਾ ਦੇਣਾ, ਤਾਂ ਉਸ ਦੀ ਕੀਮਤ ਅਦਾ ਕੀਤੀ ਜਾਂਦੀ ਹੈ, ਪੈਸੇ ਦਿੱਤੇ ਜਾਂਦੇ ਨੇ। ਵਿਦਇਨ ਸਟੇਟ ਕੈਲੀਫੋਰਨੀਆ 'ਚ ਜੇ ਡਰਾਟ ਰਿਹਾ ਤੇ ਜੇ ਉਹਨਾਂ ਦੇ ਪਾਰਕਸ ਲਈ, ਦੂਸਰਿਆਂ ਲਈ ਉਹਨਾਂ ਨੂੰ ਪਾਣੀ ਚਾਹੀਦਾ ਸੀ ਤਾਂ ਉਹਦੇ ਲਈ ਤੁਸੀਂ ਪੇ ਕਰਦੇ ਹੋ।
ਜੀ।
ਹੁਣ ਬੇਸ਼ੱਕ ਭਾਰਤੀ ਸੰਵਿਧਾਨ ਜਦੋਂ ਹੋਂਦ ਦੇ ਵਿੱਚ ਆਇਆ, ਇੱਕ ਪੱਖ ਤਾਂ ਉਹਨਾਂ ਦਾ ਉਹ ਹੈ ਵੀ ਉਹਨਾਂ ਨੇ ਸਿੱਖਾਂ ਨੂੰ ਆਰਟੀਕਲ 25B ਦੇ ਥੱਲੇ ਸਿੱਖਾਂ, ਬੌਧੀਆਂ, ਜੈਨੀਆਂ ਨੂੰ ਹਿੰਦੂ ਐਲਾਨਿਆ। ਉਸ ਜੇ ਗੱਲ ਨੂੰ ਅਸੀਂ ਪਾਸੇ ਵੀ ਰੱਖ ਦਈਏ ਤੇ ਇੱਕ ਵਿਜ਼ਨ ਜ਼ਰੂਰ ਸੀ ਕਿ ਵੀ ਭਾਰਤ ਦੇ ਵਿੱਚ ਉਹਨਾਂ ਨੇ ਮਾਡਲ ਡੈਮੋਕ੍ਰੇਸੀ ਦਾ ਪਾਰਲੀਮੈਂਟਰੀ ਸਿਸਟਮ ਅਡਾਪਟ ਕੀਤਾ ਇੰਗਲੈਂਡ ਦੇ ਪੈਟਰਨ ਤੇ, ਅਮਰੀਕਾ ਦੇ ਪੈਟਰਨ ਤੇ, ਪ੍ਰੈਜ਼ੀਡੈਂਸ਼ੀਅਲ ਸਿਸਟਮ ਤਾਂ ਨਹੀਂ ਲਿਆ।
ਜੀ।
ਹੁਣ ਉਸ ਦੇ ਵਿੱਚ ਇੱਕ ਪਾਸੇ ਪਾਰਲੀਮੈਂਟ ਸੀ, ਰਾਜ ਸਭਾ ਸੀ, ਅਪਰ ਹਾਊਸ ਜਿਹਨੂੰ ਕਹਿੰਦੇ ਨੇ, ਉਹ ਵੀ ਹਾਊਸ ਆਫ ਲਾਰਡਸ ਦੇ ਪੈਟਰਨ ਤੇ ਸੀ। ਇਸੇ ਤਰ੍ਹਾਂ ਸਟੇਟਾਂ ਦੇ ਵਿੱਚ ਵੀ, ਹੁਣ ਤਾਂ ਸਟੇਟਾਂ 'ਚ ਇਕੱਲੀ ਅਸੈਂਬਲੀ ਰਹਿ ਗਈ, Punjab ਸ਼ਾਇਦ ਯੂਪੀ 'ਚ ਅਜੇ ਉਹਨੂੰ ਵਿਧਾਨ ਪਰਿਸ਼ਦ ਕਹਿੰਦੇ ਸੀ, ਇੱਕ ਵਿਧਾਨ ਸਭਾ ਸੀ। Punjab 'ਚ ਵੀ ਵਿਧਾਨ ਪਰਿਸ਼ਦ ਲਈ ਲੰਬਾ ਵਕਤ, ਜਿਵੇਂ ਭਾਈ ਸਾਹਿਬ ਭਾਈ ਵੀਰ ਸਿੰਘ ਜਿਹੜੇ ਕਿ ਮੈਂਬਰ ਰਹੇ, ਹੁੰਦਾ ਹੈ ਕਿ ਜੀ MLA ਜਾਂ ਉਹ ਵਿਧਾਨ ਪਰਿਸ਼ਦ ਦੇ ਮੈਂਬਰ ਸੀ, ਕੋਈ ਚੋਣਾਂ ਲੜ ਕੇ ਨਹੀਂ ਸੀ ਆਉਂਦੇ।
ਜੀ।
ਜਿਵੇਂ ਰਾਜ ਸਭਾ ਦੇ ਵਿੱਚ ਜਿਹੜੇ ਇਨਡਾਇਰੈਕਟ VOTING ਹੁੰਦੀ ਹੈ ਤੇ ਨੋਮੀਨੇਸ਼ਨ ਹੁੰਦੀ ਹੈ।
ਸੋ ਇਹ ਜ਼ਰੂਰ ਡ੍ਰੀਮ ਸੀ ਕਨਸਟੀਟਿਊਐਂਟ ਅਸੈਂਬਲੀ ਦਾ ਵੀ ਜਿਹੜਾ ਭਾਰਤ ਦੇ ਵਿੱਚ ਇੱਕ ਟਰੂ ਫੈਡਰਲ ਸਟਰਕਚਰ ਹੋਏ। ਹਾਲਾਂ ਉਹਦੇ ਚ ਉਹਨਾਂ ਨੇ ਕੁਝ ਐਸੇ ਵੀ ਸੈਕਸ਼ਨ ਵਾੜ ਦਿੱਤੇ ਜਿਹਨੇ ਪਾਵਰ ਸੈਂਟਰ ਨੂੰ ਦਿੱਤੇ, ਜਿਵੇਂ ਆਰਟੀਕਲ 356 ਹੈ ਭਾਰਤੀ ਸੰਵਿਧਾਨ ਦਾ, ਜਿਹਦੇ ਥੱਲੇ ਜਦੋਂ ਮਰਜ਼ੀ ਜਿਹੜਾ ਹੈ ਉਹ ਗਵਰਨਰ ਜਿਹੜਾ ਹੁੰਦਾ ਸਟੇਟ ਦਾ, ਉਹ ਪ੍ਰੈਜ਼ੀਡੈਂਟ ਦਾ ਨੁਮਾਇੰਦਾ ਹੁੰਦਾ, ਰਾਸ਼ਟਰਪਤੀ ਦਾ, ਜਦੋਂ ਮਰਜ਼ੀ ਅਸੈਂਬਲੀ ਭੰਗ ਕਰ ਦੇ। ਔਰ ਜਿਵੇਂ ਦੀ ਸ਼ਰਾਰਤ ਇਹਨਾਂ ਨੇ ਅਰੁਣਾਚਲ ਦੇ ਵਿੱਚ ਕੀਤੀ, ਉੱਤਰਾਖੰਡ ਦੇ ਵਿੱਚ ਕੀਤੀ, ਭਾਵੇਂ ਸੁਪਰੀਮ ਕੋਰਟ ਨੇ ਉਹਨੂੰ ਤੋੜ ਦਿੱਤਾ ਉਹ ਸਾਰੇ ਫੈਸਲੇ ਜੋ ਲਏ ਉਹਨਾਂ ਨੇ।
ਜੀ।
ਲੇਕਿਨ Punjab ਦੇ ਵਿੱਚ ਬਹੁਤ ਸਾਰੀਆਂ ਹਕੂਮਤਾਂ, ਜਸਟਿਸ ਗੁਰਨਾਮ ਸਿੰਘ, ਲਛਮਣ ਸਿੰਘ ਗਿੱਲ ਔਰ ਬਾਦਲ ਦੀ ਵੀ ਸ਼ਾਇਦ ਪਹਿਲੀ ਹਕੂਮਤ, ਉਹ ਆਰਟੀਕਲ 356 ਦੇ ਥੱਲੇ ਤੋੜ ਦਿੰਦੇ ਸੀ। ਇੰਦਰਾ ਗਾਂਧੀ ਪਾਵਰ ਚ ਆਈ ਹਾਰ ਤੋਂ ਬਾਅਦ, ਪਹਿਲਾਂ ਹਾਰ ਗਈ ਸੀ, 9 ਅਸੈਂਬਲੀਜ਼ ਜਿਹੜੀਆਂ ਨੇ ਉਹਨੇ ਰਾਤੋਂ ਰਾਤ ਡਿਸੋਲਵ ਕਰ ਦਿੱਤੀਆਂ। So over a period of time 70 ਸਾਲ ਦੇ ਵਿੱਚ ਪਾਵਰ ਇੱਥੋਂ ਤੱਕ ਪਹੁੰਚ ਗਈ ਕਿ ਅਸੀਂ ਦੇਖਦੇ ਹਾਂ ਇੰਦਰਾ ਗਾਂਧੀ ਨੇ ਪਾਣੀ ਦਾ ਅਵਾਰਡ ਦਿੱਤਾ, ਉਹਦਾ ਕੋਈ ਹੱਕ ਹੀ ਨਹੀਂ ਬਣਦਾ। ਭਾਰਤ ਦਾ ਸੰਵਿਧਾਨ ਪਾਣੀ ਨੂੰ ਸਟੇਟਾਂ ਦੀ ਮਲਕੀਅਤ ਮੰਨਦਾ ਕਿ ਭਾਈ ਜਿੱਥੋਂ ਗੁਜ਼ਰਦੀਆਂ ਨੇ ਨਦੀਆਂ, ਦਰਿਆ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਜਾਂ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਉਹਦੇ ਕੰਢੇ ਰਹਿਣ ਵਾਲੇ ਲੋਕ ਹੀ ਸਫਰ ਕਰਦੇ ਨੇ।
ਜੀ,
ਇਹੀ ਰਾਈਪੇਰੀਅਨ ਲਾਅ ਹੈ ਇੰਟਰਨੈਸ਼ਨਲ। ਲੇਕਿਨ ਉਹਨੂੰ ਤੋੜ ਕੇ ਵੀ ਉਹਨੇ ਇੰਦਰਾ ਗਾਂਧੀ ਨੇ ਅਵਾਰਡ ਦਿੱਤਾ। ਔਰ ਅੱਜ ਤੱਕ ਕਿਵੇਂ ਜਦੋਂ ਅਸੀਂ Punjab ਰੀਆਰਗੇਨਾਈਜੇਸ਼ਨ ਐਕਟ ਦੇਖਦੇ ਹਾਂ, ਸੈਕਸ਼ਨ 78, 79, 80 ਦੇ ਥੱਲੇ ਪਾਣੀ ਆਪਣੇ ਕੋਲ ਰੱਖ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਉਹ ਬਿੱਲੀ ਬਹਿ ਗਈ ਹੈ ਉਹਦੇ ਤੇ ਕੰਟਰੋਲ ਕਰਕੇ ਸਾਰਾ ਕਿ ਜੀ ਇਹ ਹੁਣ ਬਾਕੀ ਬਾਂਦਰਾਂ ਨੂੰ ਲੜਾਈ ਜਾਓ, ਹਰਿਆਣਾ ਕੁਝ ਕਹੀ ਜਾਏਗਾ, ਰਾਜਸਥਾਨ ਕੁਝ ਕਹੀ ਜਾਏਗਾ।
ਜੀ।
ਸੋ ਇੱਕ ਪਾਸੇ ਤਾਂ ਉੱਥੇ ਹੌਲੀ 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 ਸਾਰੇ ਸਿਸਟਮ ਨੂੰ ਯੂਸਰਪ ਕਰ ਲਿਆ ਕਨਸਟੀਟਿਊਸ਼ਨ ਨੇ। ਹੁਣ ਆ GST ਕਿ ਕਿਹੜਾ ਪਾਸ ਕੀਤਾ, ਉਹਦੇ ਥੱਲੇ ਯੂਨੀਫਾਰਮ ਟੈਕਸ ਦਾ ਕੀ ਮਤਲਬ ਹੈ? ਇੱਕ ਅੱਧੇ ਨੂੰ ਛੱਡ ਕੇ ਸ਼ਾਇਦ ਤਮਿਲਨਾਡੂ ਨੇ ਵਿਰੋਧ ਕੀਤਾ, ਬਾਦਲ ਵੀ ਹੁਣ ਦੇ ਸੈਸ਼ਨ 'ਚ ਉਹਨੂੰ ਸ਼ਾਇਦ ਪਾਸ ਕਰਵਾ ਲਿਆ ਜਾਂ ਕਰਵਾ ਲਏਗਾ ਆਉਣ ਵਾਲੇ ਪੀਰੀਅਡ। ਸੋ ਕੁੱਲ ਮਿਲਾ ਕੇ ਉਹ ਸਿਸਟਮ ਤਾਂ ਪੋਲੀਟੀਕਲੀ, ਕਨਸਟੀਟਿਊਸ਼ਨਲੀ ਯੂਸਰਪ ਕੀਤਾ ਹੀ ਕੀਤਾ। ਪਰ ਜੇ ਅਸੀਂ ਸਟੇਟਾਂ ਦੇ ਹਵਾਲੇ ਨਾਲ, Punjab ਦੇ ਹਵਾਲੇ ਨਾਲ ਜੇ ਅਸੀਂ ਗੱਲ ਕਰੀਏ, ਬੇਸ਼ੱਕ ਖੇਤਰੀ ਪਾਰਟੀਆਂ ਨੇ ਯੂਪੀ ਦੇ ਵਿੱਚ ਬਹੁਜਨ ਸਮਾਜ, ਜੈ ਲਲਤਾ ਤਮਿਲਨਾਡੂ ਦੇ ਵਿੱਚ, ਜਾਂ ਸਮਾਜਵਾਦੀ ਭਾਵੇਂ ਨੈਸ਼ਨਲ ਪਾਰਟੀ ਵਾਂਗ ਆਪਣੇ ਆਪ ਨੂੰ ਬਿਹੇਵ ਕਰਦੀ ਹੈ ਖੇਤਰੀ ਪਾਰਟੀ ਦੀ ਤਰ੍ਹਾਂ, ਹੋਰ ਵੀ ਬੀਜੂ ਪਟਨਾਇਕ ਦੀ ਪਾਰਟੀ ਉੜੀਸਾ ਦੇ ਵਿੱਚ, ਤੇਲਗੂ ਦੇਸ਼ਮ ਆਂਧਰਾ ਦੇ ਵਿੱਚ।
ਜੀ।
Punjab ਦੇ ਵਿੱਚ ਜ਼ਾਹਰ ਹੈ ਕਿ ਅਕਾਲੀ ਦਲ ਇੱਕ ਸਟੇਜ ਦੇ ਉੱਤੇ ਖੇਤਰੀ ਪਾਰਟੀ ਦਾ ਰੋਲ ਅਦਾ ਕਰਦਾ ਸੀ, ਕਿਉਂਕਿ 47 ਤੋਂ ਬਾਅਦ ਜੇ Punjab ਦੇ ਹਿੱਤਾਂ ਦੀ ਗੱਲ ਕੀਤੀ ਤਾਂ ਅਕਾਲੀਆਂ ਨੇ ਹੀ ਕੀਤੀ। ਸਿੱਖ ਪਾਰਟੀ ਭਾਵੇਂ ਉਹਨੂੰ ਕਹਿੰਦੇ ਸੀ ਜਾਂ ਕਹੀ ਜਾਂਦੀ ਹੈ, ਪਰ ਆਪਣੇ ਸਾਡੇ ਪੰਜਾਬੀ ਹਿੰਦੂ ਭਰਾ ਤਾਂ ਆਪਣੀ ਜ਼ਬਾਨ ਤੋਂ ਵੀ ਇਨਕਾਰੀ ਹੋ ਗਏ, ਪੰਜਾਬੀ ਸੂਬੇ ਲਈ ਵੀ ਅਕਾਲੀ ਲੜੇ। ਪਰ ਹੌਲੀ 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 ਅਕਾਲੀਆਂ ਦੀ ਵਿਲ ਜਿਹੜੀ ਹੈ, ਜਦੋਂ ਅਸੀਂ ਘੱਲੂਘਾਰੇ ਦੀ ਗੱਲ ਕਰਦੇ ਹਾਂ ਜੂਨ 84, ਨਵੰਬਰ 84, ਔਰ ਗਰੀਡੀ ਲੀਡਰਸ਼ਿਪ ਨੇ ਅਲਟੀਮੇਟਲੀ ਇਹਨਾਂ ਨੇ ਪਿਛਲੱਗ ਬਣ ਕੇ ਬੀਜੇਪੀ ਔਰ ਆਰਐਸਐਸ ਦੇ ਜਿਹੜੀਆਂ ਸਾਰੀਆਂ ਕੌਮੀ ਐਸਪੀਰੇਸ਼ਨਸ ਵੀ ਖਤਮ ਕਰ ਦਿੱਤੀਆਂ, ਪੰਥਕ ਵੀ ਖਤਮ ਕਰ ਦਿੱਤੀਆਂ, Punjab ਦੀ ਗੱਲ ਵੀ ਮੁਕਾ ਦਿੱਤੀ।
ਜੀ।
ਐਵੇਂ ਬਿਆਨ ਬਿਊਨ ਚੋਣਾਂ ਦੇ ਨੇੜੇ ਆ ਕੇ ਭੰਬਲ ਭੂਸੇ 'ਚ ਪਾਉਣ ਲਈ ਕਰਦੇ ਨੇ।
ਜੀ।
ਹੁਣ ਕਰਪਟ ਭਾਰਤੀ ਸਿਸਟਮ ਦੇ ਵਿੱਚ ਕੇਜਰੀਵਾਲ ਉੱਭਰਿਆ ਇੱਕ ਇਮਾਨਦਾਰ ਇਮੇਜ ਦੇ ਨਾਲ ਔਰ ਉਸ ਦੀ ਚਰਚਾ ਹੋਈ, ਮੀਡੀਆ ਨੇ ਵੀ ਭਾਵੇਂ ਓਪਰਚੁਨਿਜ਼ਮ ਉਹਨੇ ਪੂਰਾ ਦਿਖਾਇਆ, ਅੰਨਾ ਹਜ਼ਾਰੇ ਦੀ ਸੋਸ਼ਲ ਮੂਵਮੈਂਟ ਰਾਹੀਂ ਅੱਗੇ ਆਇਆ, ਅੰਨਾ ਹਜ਼ਾਰੇ ਵੀ ਪਾਸੇ, ਸ਼ਸ਼ੀ ਭੂਸ਼ਣ, ਸ਼ਾਂਤੀ ਭੂਸ਼ਣ, ਪ੍ਰਸ਼ਾਂਤ ਭੂਸ਼ਣ ਸਾਰੇ ਪਾਸੇ ਕਰ ਕਰਾ ਕੇ, ਪਰ ਲੋਕਾਂ ਦੇ ਵਿੱਚ ਇਹ ਹੋਇਆ ਕਿ ਜੀ ਇੱਕ ਕਰਪਟ ਸਿਸਟਮ 'ਚ ਇੱਕ ਇਮਾਨਦਾਰ ਬੰਦਾ ਹੈ।
ਜੀ।
ਦਿੱਲੀ ਦੇ ਵਿੱਚ ਸਰਕਾਰ ਵੀ ਬਣ ਗਈ, ਆ ਗਿਆ ਛੱਤਰ ਥੱਲੇ ਬਟੇਰਾ। Punjab ਜਿਹੜਾ ਕਿ ਚੇਂਜ ਦੀ ਧਰਤੀ ਹੈ ਹਮੇਸ਼ਾ ਹੀ, ਕਿਉਂਕਿ ਬੇਸ਼ੱਕ ਜਿੰਨੀ ਮਰਜ਼ੀ ਡੀਜਨਰੇਸ਼ਨ ਕੋਈ ਲਿਆ ਦੇ, ਉੱਥੇ ਗੁਰੂਆਂ ਦੀ ਇੰਨੀ ਕਮਾਈ ਹੈ ਵੀ ਉੱਥੋਂ ਚੈਲੰਜ ਨਿਕਲਦਾ ਹੈ। ਔਰ ਇਹ ਨਤੀਜਾ ਸੀ ਉਸ ਦਾ ਹੀ ਕਿ ਵੀ ਪਿਛਲੀਆਂ ਪਾਰਲੀਮੈਂਟ ਦੀ ਚੋਣਾਂ ਵੇਲੇ ਜਦੋਂ ਸਾਰੇ ਭਾਰਤ ਦੇ ਵਿੱਚ ਡੱਕ ਹੋਈ, ਆਮ ਆਦਮੀ ਪਾਰਟੀ ਡੱਕ ਤੇ ਆਊਟ ਕਹਿੰਦੇ ਸੀ, Punjab 'ਚ 4 ਪਾਰਲੀਮੈਂਟ ਦੀਆਂ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਮਿਲ ਗਈਆਂ।
ਜੀ।
ਔਰ ਉਹਦੇ 'ਚ ਵੀ ਅਸੀਂ ਦੇਖਿਆ ਵੀ ਇਵੈਂਚੁਅਲੀ ਤੁਸੀਂ ਇੱਕ ਪਾਸੇ ਦਾ ਕਨਸਟੀਟਿਊਸ਼ਨਲੀ ਯੂਸਰਪ ਕਰਨ ਦੀ ਲਾਈਨ ਹੈ, ਦੂਜੇ ਪਾਸੇ ਪਾਰਟੀ ਵਾਈਜ਼ ਵੀ ਕਾਂਗਰਸ ਨੇ ਤਾਂ ਅੱਗੇ ਹੀ ਡਰਾਮਾ ਕੀਤਾ ਹੋਇਆ ਸੀ ਔਰ ਬਾਕੀਆਂ ਦਾ ਵੀ ਇਹੀ ਹਾਲ ਸੀ। ਬੀਜੇਪੀ ਤਾਂ ਹੁਣ ਨੈਸ਼ਨਲ ਪਾਰਟੀ ਬਣੀ 5-10 ਸਾਲ ਤੋਂ, ਕਾਂਗਰਸ ਹੀ ਮੇਨ ਸੀ ਕਿ ਵੀ ਉੱਤੋਂ ਹੀ ਆਰਡਰ ਆਉਂਦਾ ਸੀ ਕਿਹਨੂੰ ਚੀਫ ਮਿਨਿਸਟਰ ਬਣਾਉਣਾ, ਕਿਹਾ ਜਾਂਦਾ ਸੀ ਜੀ ਐਮਐਲਏ ਨੂੰ ਉਹ ਚਿੱਟ ਕੱਢ ਕੇ ਦਿੰਦੇ ਸੀ ਜੀ ਇਹ ਤੁਹਾਡਾ ਲੀਡਰ ਹੈ।
ਜੀ।
ਔਰ ਜਿਸ ਅੰਦਾਜ਼ ਦੇ ਵਿੱਚ ਫਿਰ ਆਮ ਆਦਮੀ ਪਾਰਟੀ ਨੇ Punjab 'ਚ, ਔਰ ਜੇ ਡਾਕਟਰ ਧਰਮਵੀਰ ਗਾਂਧੀ ਨੇ ਜਾਂ ਹਰਿੰਦਰ ਸਿੰਘ ਖਾਲਸੇ ਨੇ ਤੌਰ ਤਰੀਕੇ ਕਿਹਾ ਕਿ ਭਾਈ ਅਸੀਂ ਐਮਪੀ ਹਾਂ, ਸਟੇਟ ਤੋਂ ਹੈ, ਸਾਡੇ ਆਵਾਜ਼ ਕਿੱਥੇ ਹੈ, ਤੇ ਉਹ ਸਸਪੈਂਡਡ ਹੁੰਦੇ ਚਲੇ ਗਏ। ਔਰ ਜੋ ਵਰਤਾਰਾ ਪਿਛਲੇ ਪੀਰੀਅਡ ਦੇ ਵਿੱਚ ਚੱਲ ਰਿਹਾ, ਅਸੀਂ ਇਨਰ ਦੇ ਵਿੱਚ ਨਾ ਕਿਸੇ ਨੂੰ ਡਿਫੈਂਡ ਕਰਨਾ ਚਾਹੁੰਦੇ, ਨਾ ਕਿਸੇ ਨੂੰ ਅਕਿਊਜ਼ ਕਰਨਾ ਚਾਹੁੰਦੇ, ਪਰ ਇੱਕ ਗੱਲ ਇਸ ਸਾਰੀ ਡਿਬੇਟ ਚੋਂ ਜਿਹੜੀ ਸਾਡੇ ਪੱਖੋਂ ਪੋਜ਼ਿਟਿਵ ਉੱਭਰ ਕੇ ਸਾਹਮਣੇ ਆਈ, ਔਰ ਇਹ ਗੱਲ ਸਭ ਤੋਂ ਪਹਿਲਾਂ ਸ਼ਸ਼ੀਕਾਂਤ ਜਿਹੜੇ ਡਾਇਰੈਕਟਰ ਜਨਰਲ ਪ੍ਰਿਜ਼ਨਸ ਰਹੇ, ਉਹਨਾਂ ਨੇ TV84 interview ਦੇ ਵਿੱਚ ਵੀ ਕਹੀ ਸੀ, ਕਿਉਂਕਿ ਇੱਕ ਸਟੇਜ ਤੋਂ ਬੜੇ ਕਲੋਜ਼ ਸੀ ਕੇਜਰੀਵਾਲ ਦੇ, ਉਹਨਾਂ ਨੂੰ ਕਨਵੀਨਰਸ਼ਿਪ ਆਫਰ ਹੋਈ, ਉਹਨਾਂ ਨੇ ਇਹ ਗੱਲ ਕਹੀ ਟੀਵੀ ਇੰਟਰਵਿਊ 'ਚ।
ਜੀ। ਜੀ।
ਉਹਨਾਂ ਨੇ ਕਿਹਾ ਜੀ Punjab ਦੀ ਗੱਲ ਕਿੱਥੇ ਹੈ, ਜੇ ਉਹ ਕਹਿੰਦਾ ਦਿੱਲੀ 'ਚ ਅਸੀਂ ਮੁਫਤ ਬਿਜਲੀ ਪਾਣੀ ਦਿਆਂਗੇ, ਕਿੱਥੋਂ ਦਾ ਪਾਣੀ ਹੋਏਗਾ?
ਜੀ।
ਫਿਰ ਜਦੋਂ ਸਤਲੁਜ ਯਮੁਨਾ ਲਿੰਕ ਨਹਿਰ ਦਾ ਮੁੱਦਾ ਆਇਆ, ਫਿਰ ਸਾਹਮਣੇ ਆ ਗਿਆ ਕਿ ਭਾਈ ਕੀ ਸਟੈਂਡ ਬਦਲੇ ਨੇ। ਫਿਰ ਹੁਣ ਅਸੀਂ ਦੇਖਦੇ ਹਾਂ ਇਮਾਨਦਾਰ ਇਮਾਨਦਾਰ ਸਾਰੇ ਕਰਦੇ ਨੇ, ਆ ਕਸ਼ਮੀਰ ਦੇ ਵਿੱਚ ਕੀ ਹੋ ਰਿਹਾ, ਕਿਵੇਂ ਬੇਗੁਨਾਹ ਲੋਕ ਮਾਰੇ ਜਾ ਰਹੇ ਨੇ। ਔਰ ਜੇ ਦੁਨੀਆ ਭਰ ਦੇ ਵਿੱਚ ਅਸੀਂ ਰੈਫਰੈਂਡਮ ਦੀ, ਕੇਜਰੀਵਾਲ ਦਿੱਲੀ 'ਚ ਕਹਿੰਦਾ ਜੀ ਰੈਫਰੈਂਡਮ ਕਰਾ ਲਓ ਕਿ ਦਿੱਲੀ ਨੂੰ ਤੁਸੀਂ ਜਿਹੜਾ ਹੈ ਉਹ ਸਟੇਟਹੁੱਡ ਦਾ ਸਟੇਟਸ ਦੇਣਾ ਹੈ ਕਿ ਯੂਨੀਅਨ ਟੈਰੀਟਰੀ ਰਹਿਣਾ, ਤੇ ਜਿਹੜਾ ਕਸ਼ਮੀਰ ਦੇ ਮੁੱਦੇ ਤੇ ਲੋਕਾਂ ਫੈਸਲਾ ਕੀਤਾ ਹੋਇਆ ਯੂਐਨ ਸਿਕਿਉਰਿਟੀ ਕੌਂਸਲ ਨੇ, ਤੁਹਾਡਾ ਪ੍ਰਾਈਮ ਮਿਨਿਸਟਰ ਹੈ, ਉੱਥੇ ਤੁਸੀਂ ਮੰਨਣ ਨੂੰ ਤਿਆਰ ਨਹੀਂ।
ਜੀ।
ਸੋ ਕੁੱਲ ਮਿਲਾ ਕੇ ਜੋ Punjab ਦੇ ਵਿੱਚ ਅੱਜ ਚੱਲ ਰਿਹਾ ਹੈ, ਉਸ ਚੋਂ ਇੱਕ ਗੱਲ ਚਰਨ ਆਊਟ ਹੋ ਕੇ ਸਾਹਮਣੇ ਆਈ ਕਿ ਜਿਹੜੇ ਲੋਕ ਇੱਕ ਸਟੇਜ ਦੇ ਉੱਤੇ ਅੱਖਾਂ ਬੰਦ ਕਰਕੇ ਜਾਂ ਬਾਦਲਾਂ ਦੇ ਵਿਰੋਧ 'ਚ, ਇੱਕ ਇਹ ਵੀ ਹੁੰਦਾ ਹੈ, ਸਾਡਾ ਐਕਸਟ੍ਰੀਮ ਕਰੈਕਟਰ ਹੈ ਪੰਜਾਬੀਆਂ ਦਾ ਕਿ ਜੀ ਕਾਲਾ ਚੋਰ ਆ ਜਾਏ ਇਹਨਾਂ ਨੂੰ ਕੱਢੋ।
ਜੀ।
ਉਹਨਾਂ ਨੇ ਹੁਣ ਸੋਚਣਾ ਸ਼ੁਰੂ ਕੀਤਾ ਵੀ ਇਹ ਚੱਲ ਕੀ ਰਿਹਾ, ਵੀ ਚਲੋ ਇੱਕ ਗਲਤ ਹੋ ਸਕਦਾ, ਦੋ ਗਲਤ ਹੋ ਸਕਦਾ, ਪਰ ਅਲਟੀਮੇਟਲੀ ਹੌਲੀ ਹੌਲੀ ਈਵਨ ਜਿਹੜੇ ਟੋਪੀਆਂ ਵੀ Punjab 'ਚ ਸਿੱਖਾਂ ਦੇ ਸਿਰਾਂ ਤੇ ਰਖਾਈਆਂ ਬੀਬੀਆਂ ਦੇ ਵੀ, ਉਹ ਵੀ ਦਿੱਲੀ ਤੋਂ ਬਣ ਕੇ ਆਉਂਦੀਆਂ ਤੇ ਉਹਦਾ ਬਜਟ ਵੀ ਉਹਨਾਂ ਕੋਲ ਹੈ। Punjab 'ਚ ਕਿਸੇ ਦਾ ਕੋਈ ਕੰਟਰੋਲ ਨਹੀਂ, ਨਾ ਨੀਤੀ ਤੇ ਨਾ ਕੋਈ Punjab ਦਾ ਇਸ਼ੂ ਹਾਈਲਾਈਟ ਹੋਇਆ।
ਜੀ
ਹੁਣ ਉਸ ਸਭ ਚੋਂ ਅੱਜ ਜਿਹੜੀ ਖਬਰ ਆਵਾਜ਼ੇ Punjab ਦੇ ਥੱਲੇ ਨਵਜੋਤ ਸਿੱਧੂ, ਪ੍ਰਗਟ ਸਿੰਘ ਜਾਂ ਜਿਹੜੇ ਬੈਂਸ ਬ੍ਰਦਰਜ਼ ਨੇ ਲੁਧਿਆਣੇ ਦੇ, ਉਹਨਾਂ ਨੇ ਫਰੰਟ ਬਣਾਇਆ, ਕੋਈ ਹੋਰ, ਸਾਡਾ ਇਹਦੇ 'ਚ ਕੋਈ ਇੰਟਰਸਟ ਨਹੀਂ ਹੈ। ਪਰ ਜਿਹੜੀ ਗੱਲ ਮੈਂ ਸਮਝਦਾ ਹਾਂ ਵੀ ਇੱਕ ਪੋਜ਼ਿਟਿਵ ਗੱਲ ਨਿਕਲ ਰਹੀ ਹੈ। ਸਾਡੀਆਂ ਧਿਰਾਂ ਤਾਂ ਸੌਂ ਗਈਆਂ, ਪੰਥਕ ਧਿਰਾਂ ਜਿਨ੍ਹਾਂ ਨੂੰ ਸਪਸ਼ਟਤਾ ਦੇ ਨਾਲ ਉੱਭਰ ਕੇ ਜਿਹੜੀ ਹੈ ਉਹ ਇਸ ਵੇਲੇ ਕੰਮ ਕਰਨ ਦੀ ਲੋੜ ਸੀ, ਲੇਕਿਨ ਜਿਹੜੀ ਫਿਜ਼ਾ ਉੱਥੇ ਬਣ ਗਈ ਹੈ, ਇੱਕ ਗੱਲ ਜ਼ਰੂਰ ਹੈ, ਭਾਵੇਂ Punjab ਦੀ ਗੱਲ ਹੁਣ ਜਦੋਂ ਧਰਮਵੀਰ ਗਾਂਧੀ TV84 ਤੇ ਇੰਟਰਵਿਊ ਦਿੰਦੇ ਨੇ, ਉਹ ਕਹਿੰਦੇ ਜੀ ਸਾਨੂੰ ਸਿਖਾਉਣਗੇ ਕਿ ਲੀਡਰਸ਼ਿਪ ਕੀ ਹੁੰਦੀ ਹੈ।
ਜੀ
ਔਰ ਉਹਨਾਂ ਨੇ, ਮੈਨੂੰ ਹੈਰਾਨੀ ਹੋਈ ਕਿਉਂਕਿ ਜਦੋਂ ਅਸੀਂ Khalistan ਦੀ ਗੱਲ ਕਰਦੇ ਹਾਂ ਤੇ ਅਸੀਂ ਸ਼ਾਹ ਮੁਹੰਮਦ ਦਾ ਜੰਗ ਹਿੰਦ Punjab ਦਾ ਹੋਣ ਲੱਗਾ ਕਹਿੰਦੇ, ਔਰ ਉਸ ਇੰਟਰਵਿਊ ਦੇ ਵਿੱਚ ਡਾਕਟਰ ਗਾਂਧੀ ਇਹ ਟਰਮ ਯੂਜ਼ ਕਰਦੇ ਨੇ, ਜੰਗ ਹਿੰਦ Punjab ਦਾ ਹੋਣ ਲੱਗਾ, ਕਿ ਇੱਕ ਪਾਸੇ ਇੰਡੀਅਨ ਸਟੇਟ ਵਾਲੇ ਲੋਕ ਨੇ ਜਿਹੜੇ ਕੰਟਰੋਲ ਕਰਨਾ ਚਾਹੁੰਦੇ ਨੇ, ਇੱਧਰ Punjab ਦੀ ਗੱਲ ਹੈ।
ਜੀ ਜੀ
ਸੋ ਅਸੀਂ ਇਹਨੂੰ ਐਜ਼ ਏ ਪੋਜ਼ਿਟਿਵ ਨੋਟ ਦੇਖਦੇ ਹਾਂ ਕਿ ਘੱਟੋ ਘੱਟ ਭਾਵੇਂ ਬਹੁਤ ਸਾਰਿਆਂ ਨੂੰ, ਕਿਸੇ ਨੂੰ ਚੀਫ ਮਿਨਿਸਟਰੀ ਦੀ ਚਾਹਨਾ ਹੋਏਗੀ, ਕਿਸੇ ਨੂੰ ਟਿਕਟ ਨਹੀਂ ਮਿਲੀ, ਕਿਸੇ ਨੂੰ ਕੁਝ ਹੋਰ ਹੋਇਆ, ਉਹ ਨਿਕਲੇ ਸਾਰੇ ਚੋਂ ਹੀ ਨੇ, ਕਿਉਂਕਿ ਜੇ ਪਹਿਲਾਂ ਉਹਦਾ ਐਂਟੀ ਸਿੱਖ ਵਤੀਰਾ ਸੀ ਕੇਜਰੀਵਾਲ ਦਾ ਜਾਂ ਹੋਰ ਸੀ, ਤਾਂ ਭਾਈ ਤੁਸੀਂ ਪਹਿਲਾਂ ਕਿਉਂ ਨਹੀਂ ਛੱਡਿਆ, ਤੁਹਾਨੂੰ ਜਦੋਂ ਜਦੋਂ ਪਤਾ ਲੱਗਦਾ ਗਿਆ।
ਜੀ
ਪਰ ਫਿਰ ਵੀ ਜਿਹੜੀ ਇਹਦੇ ਚੋਂ ਮੈਂ ਪੋਜ਼ਿਟਿਵ ਲਾਈਨਿੰਗ ਦੇਖਦਾ ਉਹ ਇਹ ਹੈ ਕਿ ਮੁੱਦਾ Punjab ਦਾ, Punjab ਦੀਆਂ ਮੰਗਾਂ ਦਾ, ਜਿਹਨੂੰ ਅਕਾਲੀ ਛੱਡ ਕੇ ਦੌੜ ਗਏ ਸੀ, RSS ਦੀ ਕੱਛ 'ਚ ਵੜ ਗਏ, ਉਹ ਵਾਪਸ ਸੈਂਟਰਲ ਸਟੇਜ ਦੇ ਉੱਤੇ ਆ ਰਿਹਾ। ਸੋ ਇਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੈ। ਬਾਕੀ ਬਹੁਤ ਵਾਰ ਜਿਵੇਂ ਉਹ ਪੰਜਾਬੀ ਦੀ ਐਕਸਪ੍ਰੈਸ਼ਨ ਹੈ ਕਿ ਵੀ ਇਕੱਠ ਤਾਂ ਸਾਧ ਦੀ ਭੂਰੀ ਤੇ ਹੀ ਹੁੰਦਾ।
ਜੀ
ਹੁਣ ਇਹ ਹੈ ਤਾਂ ਬਹੁਤਾ ਸਾਧ ਦੀ ਭੂਰੀ ਤੇ ਹੀ ਇਕੱਠ ਹੈ। ਬਹੁਤ ਸਾਰੇ ਜਿਹੜੇ ਮੰਚ ਜਾਂ ਦੂਜੇ ਨੇ ਅਸੈਂਬਲੀ ਚੋਣਾਂ ਤੋਂ ਬਾਅਦ ਲੱਭਣੇ ਨਹੀਂ ਨੇ। ਹਾਲਾਂ ਇਹਦੀ ਹਾਈਂਡਸਾਈਟ ਇਹ ਹੈ ਕਿ ਵੀ ਅਕਾਲੀ ਇਸ ਦੇ ਉੱਤੇ ਬਾਦਲ ਕੇ ਖੁਸ਼ ਨੇ ਕਿ ਜਿੰਨੇ ਜਿੰਨੇ ਵੀ ਅੱਗੋਂ ਹੁੰਦਾ ਜਾਏ, ਜਿਹੜਾ ਉਹਨਾਂ ਨੂੰ ਸੀਰੀਅਸ ਚੈਲੰਜ ਉਹ ਟੁੱਟਦਾ। ਪਰ ਇਸ ਗੱਲ ਚੋਂ ਅਸੀਂ ਇਹ ਸਮਝਦੇ ਹਾਂ ਕਿ ਇਹ ਹੁਣ ਫੇਰ ਮੌਕਾ ਹੈ ਕਿ ਸਾਡੀਆਂ ਧਿਰਾਂ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੁੱਖ ਤੌਰ ਦੇ ਉੱਤੇ Khalistan ਦੀ ਐਡਵੋਕੇਸੀ ਕਰਦੀ ਹੈ, ਕੋਈ ਮਿਨੀਮਮ ਅੰਡਰਸਟੈਂਡਿੰਗ ਪ੍ਰੋਗਰਾਮ ਦੇ ਉੱਤੇ ਅਸੀਂ ਭਾਵੇਂ ਜਿਹੜਾ ਉਹ ਕਿਸੇ ਨਾ ਕਿਸੇ ਲੈਵਲ ਦੇ ਉੱਤੇ ਇੱਕ ਦੂਜੇ ਨੂੰ ਨੇੜੇ ਲਿਆਈਏ।
ਜੀ
ਅਦਰਵਾਈਜ਼ ਕੋਈ ਇੱਧਰ ਜਾ ਕੇ ਕੋਈ ਉੱਧਰ ਜਾ ਕੇ ਆਪੋ ਆਪਣੀ ਗੱਲ ਕਰ ਰਿਹਾ, ਪੋਜ਼ਿਟਿਵਨੈਸ ਇਹੀ ਹੈ ਕਿ Punjab ਦੀਆਂ ਐਸਪੀਰੇਸ਼ਨ ਜਾਂ ਇਹ ਕਿ ਭਾਈ ਇਹ ਆ ਕੇ ਸਾਡੇ ਤੇ ਭਈਏ ਰਾਜ ਕਰਨਗੇ। ਔਰ ਇਹਦੇ 'ਚ ਚੰਗੀ ਗੱਲ ਹੈ ਕਿ ਉਹ ਭਾਵੇਂ ਸ਼ਸ਼ੀਕਾਂਤ ਹੋਏ, ਡਾਕਟਰ ਧਰਮਵੀਰ ਗਾਂਧੀ ਹੋਏ, ਜਿਹੜੇ ਪੰਜਾਬੀ ਹਿੰਦੂ ਭਰਾ ਨੇ, ਜਿਹੜੇ ਕਿ ਆਪਣੀ ਜ਼ਬਾਨ ਤੋਂ ਇੱਕ ਸਟੇਜ ਤੇ ਮੁਨਕਰ ਹੋਇਆ ਸੀ ਜਿਹਨਾਂ ਦਾ ਵੱਡਾ ਤਬਕਾ, ਜਾਂ ਪਿਛਲੇ 30 ਸਾਲਾਂ 'ਚ ਵਿਰੋਧ ਸੀ ਔਰ ਦਿੱਲੀ ਦੇ ਹਰ ਕਦਮ ਦੀ ਹਮਾਇਤ ਕਰਦੇ ਸੀ, ਉਹਨਾਂ ਨੂੰ ਵੀ ਇਹ ਰਿਅਲਾਈਜੇਸ਼ਨ ਹੋਈ ਹੈ ਕਿ ਭਾਈ ਸਾਡਾ ਸਭ ਦਾ ਫੇਟ ਜਿਹੜਾ ਉਹ Punjab ਦੀ ਧਰਤੀ ਨਾਲ ਪੰਜਾਬੀਆਂ ਦਾ, ਔਰ ਅਲਟੀਮੇਟਲੀ ਸਾਡੇ ਹਿੱਤ ਜਿਹੜੇ ਨੇ ਉਹ ਪਹਿਲ ਦੇ ਵਿੱਚ ਹੋਣੇ ਚਾਹੀਦੇ ਨੇ।
ਜੀ ਜੀ
ਸੋ ਇਹ ਅੱਜ ਦਾ ਇਸ਼ੂ।
ਜੀ ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।